ਦੋਸਤੋ, ਸਾਡੀ ਸੋਚ ਹੀ ਹੈ ਜਿਹੜੀ ਸਾਨੂੰ ਅਸਮਾਨਾਂ ਤੱਕ ਲਿਜਾ ਸਕਦੀ ਹੈ ਤੇ ਸਾਡੀ ਸੋਚ ਹੀ ਹੈ ਜਿਹੜੀ ਸਾਨੂੰ ਜਿਹੜੀ ਕਿਸੇ ਵੀ ਗਲਤ ਸਿਚੁਏਸ਼ਨ ਦੇ ਵਿੱਚ ਫਸਾ ਸਕਦੀ ਹੈ। ਇੱਕ ਮੁੰਡਾ ਬਹੁਤ ਹੁਸ਼ਿਆਰ ਸੀਗਾ ਤੇ ਉਹ ਹਾਇਰ ਐਜੂਕੇਸ਼ਨ ਦੇ ਲਈ ਕਿਸੇ ਹੋਰ ਦੇਸ਼ ਦੇ ਵਿੱਚ ਗਿਆ, ਜਿੱਥੇ ਉਹ ਰਹਿੰਦਾ ਸੀਗਾ ਆਪਣੇ ਅ, ਪੜ੍ਹਾਈ ਦੇ ਕੇਂਦਰ ਦੇ ਨਜ਼ਦੀਕ ਹੀ, ਤੇ ਉੱਥੇ ਸ- ਸਾਹਮਣੇ ਦੇ ਜਿਹੜੀ ਸੜਕ ਦੇ ਦੂਸਰੀ ਤਰਫ ਸੀ, ਉੱਥੇ ਵੀ ਕੁਝ ਮੁੰਡੇ ਰਹਿੰਦੇ ਸੀ। ਅਚਾਨਕ ਇੱਕ ਦਿਨ ਉਸਨੇ ਖਿੜਕੀ ਤੋਂ ਦੇਖਿਆ ਤੇ ਉਹ ਬੜਾ ਫਨ ਕਰਦੇ ਸੀ ਤੇ ਉਹ ਉਹਨਾਂ ਦੀ ਤਰਫ ਜਿਹੜਾ ਅਟਰੈਕਟ ਹੋ ਗਿਆ, ਕਿਉਂਕਿ ਉਹ ਇਕੱਲਾ ਸੀਗਾ, ਉਹਦਾ ਇਕੱਲੇ ਦਾ ਦਿਲ ਨਹੀਂ ਸੀ ਲੱਗਦਾ। ਤੇ ਉਹ ਮੁੰਡੇ ਜਿਹੜੇ ਸੀ ਉਹ ਬੜੇ ਸ਼ਰਾਰਤੀ ਸੀਗੇ ਤੇ ਉਹ ਟਾਈਮ ਦੇ ਉੱਤੇ ਉਹ ਜਿਹੜੀ ਮਕਾਨ ਮਾਲਕਣ ਸੀਗੀ ਉਹਨੂੰ ਕਿਰਾਇਆ ਨਹੀਂ ਸੀ ਦਿੰਦੇ ਤੇ ਉਹ ਬੜੀ ਉਹਦੀ ਕੰਪਲੇਂਟ ਕਰਦੇ ਸੀ, ਬੜਾ ਉਹਦੇ ਬਾਰੇ ਹਰ ਵੇਲੇ ਨੈਗੇਟਿਵ ਬੋਲਦੇ ਸੀ, ਇਹ ਕਿੰਨੀ ਲਾਲਚੀ ਹੈ, ਕਿੰਨੀ ਆਹ ਆ, ਸਾਨੂੰ ਤੰਗ ਕਰਦੀ ਆ, ਇਹ ਠੀਕ ਨਹੀਂ ਕਰਾਉਂਦੀ ਟੂਟੀ, ਆਹ ਆ, ਉਹ ਆ, ਜੇ ਆ। ਉਹ ਜਿਹੜਾ ਇਹ ਨਵਾਂ ਮੁੰਡਾ ਬਹੁਤ ਹੁਸ਼ਿਆਰ ਸੀਗਾ, ਬਾਰ-ਬਾਰ ਇਹ ਗੱਲਾਂ ਸੁਣ ਸੁਣ ਕੇ ਉਹਦੇ ਦਿਮਾਗ ਦੇ ਵਿੱਚ ਵੀ ਉਸ ਔਰਤ ਦੇ ਲਈ ਜਿਹੜੀ ਉਹ ਨਫ਼ਰਤ ਪੈਦਾ ਹੋਣੀ ਸ਼ੁਰੂ ਹੋ ਗਈ। ਜਦ ਕਿਤੇ ਉਹ ਉਹਨੂੰ ਦੇਖਿਆ ਕਰੇ ਤੇ ਉਹਦੇ ਅੰਦਰ ਇੱਕ ਜ਼ਹਿਰ ਘੁਲੇ ਵੀ ਇਹ ਜਿਹੜੀ ਹੈਗੀ ਐਦਾਂ ਦੀ ਮਰ ਕਿਉਂ ਨਹੀਂ ਜਾਂਦੀ, ਐਵੇਂ ਹੀ ਸੋਚ ਵੀ ਐਦਾਂ ਕਿਉਂ ਨਾ ਹੋ ਜਾਏ, ਐਦਾਂ ਇੰਨਾ ਤੰਗ ਕਰਦੀ ਹੈ ਲੋਕਾਂ ਨੂੰ, ਆਹ ਆ ਉਹ ਆ। ਇੱਕ ਦਿਨ ਕੀ ਹੋਇਆ ਕਿ ਉਹਨੂੰ ਪਤਾ ਲੱਗਿਆ ਮੁੰਡੇ ਨੂੰ ਕਿ ਇਹ ਜਿਹੜੇ ਤੁਹਾਡਾ ਕੋਈ ਸਮਾਨ ਰੱਖ ਕੇ, ਜਿਹੜਾ ਕਿਸੇ ਕੋਲ ਕੋਈ ਮੁੰਦੀ ਹੈ ਸੋਨੇ ਦੀ ਜਾਂ ਘੜੀ ਹੈ, ਕੋਈ ਚੇਨ ਹੈ, ਕੋਈ ਐਸੀ ਚੀਜ਼ ਜਿਹੜੀ ਕੀਮਤੀ ਰੱਖ, ਅਗਰ ਇਹ ਗਿਰਵੀ ਵੀ ਰੱਖ ਲੈਂਦੀ ਹੈ ਤੇ ਤੁਹਾਨੂੰ ਪੈਸੇ ਦੀ ਜ਼ਰੂਰਤ ਪੈਂਦੀ ਹੈ, ਪੈਸੇ ਵੀ ਦੇ ਦਿੰਦੀ ਹੈ। ਤੇ ਇਹ ਜਿਹੜਾ ਨਵਾਂ ਮੁੰਡਾ ਸੀ, ਇਹਦਾ ਸਮਹਾਉ ਪਿੱਛੋਂ ਜਿਹੜਾ ਪੈਸਾ ਆਣਾ ਸੀ ਪੇਰੈਂਟਸ ਤੋਂ, ਉਹ ਨਹੀਂ ਆਇਆ ਤੇ ਇਹਨੇ ਆਪਣੇ ਦੋਸਤਾਂ ਤੋਂ ਮੰਗਿਆ ਜਿਹੜੇ ਜਿਨ੍ਹਾਂ ਦੇ ਨਾਲ ਰੋਜ਼ ਬਹਿੰਦਾ ਉੱਠਦਾ ਸੀ, ਤੇ ਉਹਨਾਂ ਨੇ ਕਿਹਾ ਸਾਡੇ ਕੋਲ ਤਾਂ ਤੈਨੂੰ ਪਤਾ ਹੀ ਹੈ ਭਾਈ ਪਹਿਲਾਂ ਹੀ ਹੈ ਨਹੀਂ। ਤੇ ਇਸ ਨੂੰ ਸਲਾਹ ਦਿੱਤੀ ਕਿ ਤੂੰ ਉਹ ਜਿਹੜੀ ਔਰਤ ਹੈ ਉਹਦੇ ਕੋਲ ਕੁਛ ਗਿਰਵੀ ਰੱਖ ਕੇ ਤੇ ਉਹਦੇ ਕੋਲੋਂ ਤੂੰ ਵਿਆਜ ਤੇ ਪੈਸੇ ਲੈ ਲੈ, ਪਰ ਦੇਖੀ ਦੇਖ ਹੁਣ ਤੈਨੂੰ ਪਤਾ ਲੱਗੂ ਕਿੱਦਾਂ ਤੈਨੂੰ ਲੁੱਟਦੀ ਆ, ਆਹ ਆ। ਹੁਣ ਜਿਸ ਦਾ ਉਹ ਸ਼ਕਲ ਦੇਖਣ ਨੂੰ ਵੀ ਤਿਆਰ ਨਹੀਂ ਸੀ, ਆਪਣੇ ਅੰਦਰ ਇੰਨੀ ਉਹਨੇ ਨਫ਼ਰਤ ਕ੍ਰੀਏਟ ਕਰ ਲਈ ਸੀ ਮੁੰਡੇ ਨੇ। ਹੁਣ ਉਹ ਉਹਦੇ ਕੋਲ ਜਾਂਦਾ ਆ ਇੱਕ ਉਹਦੀ ਆਪਣੀ ਘੜੀ ਲੈ ਕੇ ਕਿ ਮੈਨੂੰ ਇਹਦੇ ਬਦਲੇ 'ਚ ਕੁਝ ਪੈਸੇ ਦੇ ਦੇ। ਸ਼ਾਮ ਦਾ ਵੇਲਾ ਆ, ਉਹ ਅੰਦ- ਉਹ ਪਿੱਛੇ ਆਪਣੇ ਅਹ, ਜਿਹੜਾ ਆ ਤੀਸਰੀ ਮੰਜ਼ਲ ਦੇ ਬਾਹਰ ਬਾਲ ਬਾਲਕੋਨੀ ਦੇ ਵਿੱਚ ਬੈਕਯਾਰਡ ਨੂੰ ਖੜੀ ਹੈ ਤੇ ਉਹ ਜਿਸ ਵਕਤ ਉਹਨੂੰ ਮੁੰਡਾ ਘੜੀ ਅਹ, ਦੇ ਕੇ ਕਹਿੰਦਾ ਆ ਵੀ ਆਹ ਆ ਮੇਰੇ ਕੋਲ, ਵੀ ਮੈਨੂੰ ਤੂੰ ਕੀ ਦੇ ਸਕਦੀ ਹੈ ਇਹਦੇ ਬਦਲੇ? ਤੇ ਉਹ ਜਿਸ ਵੇਲੇ ਤੱਕ ਘੜੀ ਦੇਖਣ ਨੂੰ ਬਾਲਕੋਨੀ ਦੇ ਕੋਲ ਲਾਈਟ ਦੀ ਤਰਫ ਗਈ ਉਹ, ਤੇ ਇਸ ਮੁੰਡੇ ਦੇ ਦਿਮਾਗ 'ਚ ਬਹੁਤ ਉਹਦੇ ਲਈ ਪਹਿਲਾਂ ਹੀ ਨਫ਼ਰਤ ਭਰੀ ਹੋਈ ਸੀ, ਇੰਨੀ ਨਫ਼ਰਤ ਭਰੀ ਭਰੀ ਹੋਈ ਸੀ, ਇਹਦੇ ਦਿਮਾਗ 'ਚ ਇੱਥੇ ਤੱਕ ਵੀ ਸੀਗਾ ਕਿ ਇਹਨੂੰ ਕੋਈ ਮਾਰ ਕਿਉਂ ਨਹੀਂ ਦਿੰਦਾ। ਇਹਦੇ ਦਿਮਾਗ 'ਚ ਕੀ ਆਇਆ ਅਚਾਨਕ ਕਿ ਇਸ ਵੇਲੇ ਮੌਕਾ ਹੈ ਇੰਨਾ ਵਧੀਆ ਹੈਗਾ ਆ, ਤੇ ਇਹ ਕੀ ਕਰਦਾ ਆ, ਉਹਦੇ ਕੋਲੋਂ ਘੜੀ ਵੀ ਖੋਹੰਦਾ ਆ, ਉਹਦੇ ਹੱਥਾਂ 'ਚ ਜਿਹੜੇ ਕੁਝ ਪੈਸੇ ਫੜੇ ਹੋਏ ਸੀ ਬਜ਼ੁਰਗ ਔ- ਔਰਤ ਦੇ ਉਹ ਵੀ ਖੋਹ- ਖੋਹੰਦਾ ਆ ਤੇ ਆਪੇ ਹੀ ਧੱਕਾ ਦੇ ਕੇ ਕਹਿੰਦਾ ਵੀ ਮੈਂ ਹੀ ਕਿਉਂ ਨਹੀਂ ਇਹ ਕੰਮ ਕਰ ਦਿੰਦਾ, ਤੇ ਉਹ ਔਰਤ ਨੂੰ ਪਿੱਛੇ ਸਿੱਟ ਦਿੰਦਾ ਆ ਤੇ ਆਪ ਭੱਜ ਕੇ ਜਾ ਕੇ ਪੈਸੇ ਵੀ ਲੈ ਜਾਂਦਾ ਤੇ ਘੜੀ ਵੀ ਲੈ ਜਾਂਦਾ ਤੇ ਆਪਣੇ ਕਮਰੇ ਦੇ ਵਿੱਚ ਜਾ ਕੇ ਆਰਾਮ ਦੇ ਨਾਲ ਸੌਂ ਜਾਂਦਾ। ਹੁਣ ਉਹ ਔਰਤ ਦੀ ਡੈਥ ਹੋ ਜਾਂਦੀ ਹੈ ਤੇ ਉਹ ਲੱਭਣ ਦੀ ਕੋਸ਼ਿਸ਼ ਕਰਦੇ ਆ ਕਿਹਨੇ ਇਹ ਕੀਤਾ। ਮਗਰ ਹੁਣ ਉਹ ਪਹਿਲੀ ਸੋਚ ਜਿਹੜੀ ਡਿਵੈਲਪ ਹੋਈ, ਉਹ ਤਾਂ ਇਹ ਸੀ ਕਿ ਇਹਨੂੰ ਕੋਈ ਮਾਰ ਕਿਉਂ ਨਹੀਂ ਦਿੰਦਾ, ਤੇ ਆਪੇ ਹੀ ਉਹ ਕੰਮ ਕਰ ਲਿਆ। ਸੋਚ ਨੇ ਕਰਮ ਐਡਾ ਵੱਡਾ ਕਰਵਾ ਦਿੱਤਾ। ਸਾਡੀ ਸੋਚ ਹੈ ਇਸ ਤਰ੍ਹਾਂ। ਹੁਣ ਦੂਜੀ ਸੋਚ ਉੱਠਣ ਲੱਗ ਪਈ, ਜਦੋਂ ਵੀ ਆਲੇ ਦੁਆਲੇ ਸੁਣਿਆ ਉਹ ਮਤਲਬ ਰੌਲਾ ਪਿਆ ਕਿ ਉਹ ਤਾਂ ਫੜ ਲੈਣਾ, ਐਸੇ ਏਰੀਆ ਦਾ ਬੰਦਾ ਸੀ ਕੋਈ, ਉਹ ਤਾਂ ਇੱਕਦਮ ਫੜ ਲੈਣਾ, ਪਤਾ ਲੱਗ ਲੈਣਾ, ਪੁਲਿਸ ਲੱਭ ਰਹੀ ਆ। ਉਹਦੇ ਦਿਮਾਗ 'ਚ ਆਇਆ ਕਿ ਹੁਣ ਮੈਂ ਫੜਿਆ ਨਾ ਜਾਵਾਂ। ਉਹ ਜਦੋਂ ਉਹਦੇ ਦਿਮਾਗ 'ਚ ਆਇਆ ਕਿ ਹੁਣ ਮੈਂ ਫੜਿਆ ਨਾ ਜਾਵਾਂ, ਉਹ ਲੁਕ ਲੁਕ ਕੇ ਰਹਿਣਾ ਸ਼ੁਰੂ ਕਰ ਦਿੱਤਾ। ਉਹ ਡਿਪਰੈਸ ਹੋਣਾ ਸ਼ੁਰੂ ਕਰਤਾ। ਉਹਦੀ ਪੜ੍ਹਾਈ ਤਾਂ ਵਿੱਚ ਧਿਆਨ ਕਿੱਥੇ ਲੱਗਣਾ, ਹਰ ਵਕਤ ਅਗਰ ਕਿਸੇ ਪੁਲਿਸ ਆਫੀਸਰ ਨੂੰ ਦੇਖੇ ਉਹ ਅੰਦਰ ਲੁਕ ਜਿਆ ਕਰੇ। ਇੱਕ ਦਿਨ ਅਚਾਨਕ ਉਹ ਜਿਹੜਾ ਹੈਗਾ ਅੰਦਰ ਕਈ ਦਿਨਾਂ ਤੋਂ ਬੈਠਾ ਸੀਗਾ ਤੇ ਕਿਸੇ ਕਾਰਨ ਉਹਦਾ ਦਰਵਾਜ਼ਾ ਜਿਸਲੇ ਖਟਖਟਾਉਂਦਾ ਆ ਤੇ ਉਹ ਜਿਹੜਾ ਹੈਗਾ ਆ ਪੁਲਿਸ ਆਫੀਸਰ ਸੀਗਾ, ਕਿਸੇ ਕਾਰਨ ਹੋਰ ਕੋਈ ਕੰਮ ਦੇ ਲਈ ਆਇਆ ਸੀ। ਉਹ ਇੱਕਦਮ ਡਰ ਗਿਆ, ਇੱਕਦਮ ਘਬਰਾ ਗਿਆ ਤੇ ਉਹਨੂੰ ਉਹਦੇ ਤੇ ਜਦੋਂ ਸ਼ੱਕ ਹੋ ਗਿਆ ਤੇ ਉਹਨੂੰ ਜਦੋਂ ਪੁੱਛਤਾਛ ਹੋਈ ਤਾਂ ਪਤਾ ਲੱਗ ਗਿਆ ਕਿ ਇਸ ਮੁੰਡੇ ਨੇ ਉਹ ਚੀਜ਼ ਕੀਤੀ ਹੈ। ਜਿਹੜੇ ਉਹਦੇ ਦੋਸਤ ਵੀ ਹੈਰਾਨ ਹੋ ਗਏ ਕਿ ਇਹ ਤਾਂ ਕਰ ਹੀ ਨਹੀਂ ਸਕਦਾ। ਦੋਸਤੋ, ਸਾਡੀ ਜਿਹੜੀ ਸੋਚ ਹੈ, ਜਿੱਦਾਂ ਦੀ ਅਸੀਂ ਇਹਨੂੰ ਬਣਾ ਲਈਏ, ਚਾਹੇ ਇਹਨੂੰ ਅਸੀਂ ਉੱਪਰ ਦੀ ਤਰਫ ਲੈ ਜਾਈਏ ਤੇ ਚਾਹੇ ਅਸੀਂ ਇਹਨੂੰ ਨੀਚੇ ਦੀ ਤਰਫ ਲੈ ਜਾਈਏ, ਇਹ ਸਾਡੇ ਤੇ ਡਿਪੈਂਡ ਕਰਦਾ। ਜਿਹੋ ਜਿਹੇ ਲੋਕਾਂ ਨਾਲ ਤੁਸੀਂ ਰਹੋਗੇ, ਹਮੇਸ਼ਾ ਉੱਥੇ ਉਹੋ ਜਿਹੀਆਂ ਗੱਲਾਂ ਹੁੰਦੀਆਂ ਨਾ। ਮੰਨ ਲਓ ਕੁਝ ਲੋਕ ਚੁਟਕਲੇ ਸੁਣਾਉਂਦੇ ਆ, ਤੁਹਾਨੂੰ ਵੀ ਚੁਟਕਲੇ ਯਾਦ ਆਉਣੇ ਸ਼ੁਰੂ ਹੋ ਜਾਂਦੇ ਆ। ਕੁਝ ਲੋਕ ਫਿਰ ਕੋਈ ਪੋਲੀਟੀਕਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਆ, ਤੁਹਾਨੂੰ ਵੀ ਮਤਲਬ ਤੁਸੀਂ ਵੀ ਉਹਦੇ 'ਚ ਪਾਰਟਿਸਿਪੇਟ ਕਰਦੇ, ਤੁਹਾਨੂੰ ਵੀ ਉਸ ਤਰ੍ਹਾਂ ਦੀ ਸੋਚ ਆਉਣ ਲੱਗ ਪੈਂਦੀ। ਚਾਹੇ ਮਕੈਨੀਕਲ ਗੱਲ ਕਰ ਲਓ, ਚਾਹੇ ਤੁਸੀਂ ਗਾਰਡਨ ਆਪਣੇ ਘਰ 'ਚ ਕਿਸ ਤਰ੍ਹਾਂ ਬਣਾ ਬੀਜ ਰਹੇ ਆ ਉਹਦੀ ਗੱਲ ਕਰ ਰਹੇ, ਐਨੀਥਿੰਗ। ਜਦੋਂ ਦੋ ਲੋਕ ਸੇਮ ਟੌਪਿਕ ਤੇ ਮਤਲਬ ਜਦੋਂ ਗੱਲ ਕਰਨ ਲੱਗ ਪੈਂਦੇ, ਉਹਦੇ 'ਚੋਂ ਫਿਰ ਉਹ ਇੱਕ ਦੂਜੇ ਨਾਲ ਇੰਟਰਸਟ ਬਣ ਜਾਂਦਾ। ਉਹ ਜਿਹੜਾ ਇੰਟਰਸਟ ਗੁੱਡ ਵੀ ਹੋ ਸਕਦਾ, ਬੈਡ ਵੀ ਹੋ ਸਕਦਾ। ਹੁਣ ਸਵਾਲ ਪੈਦਾ ਹੁੰਦਾ, ਇਨਫੋਰਮੇਸ਼ਨ ਤਾਂ ਬਹੁਤ ਦੁਨੀਆ ਤਰ੍ਹਾਂ ਦੀ ਸਾਡੇ ਕੋਲ ਆਉਂਦੀ ਹੈ, ਕੀ ਉਹ ਤੁਸੀਂ ਹੈਂਡਲ ਵੀ ਕਰ ਸਕਦੇ ਹੋ ਉਹਨੂੰ? ਤੁਹਾਡੇ ਵਿੱਚੋਂ ਇੰਨਾ ਮੇਧਾ ਵੀ ਹੈਗਾ ਕਿ ਜਿਹੜੀ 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 ਤੁਹਾਨੂੰ ਕੋਈ ਐਸੀ ਇਨਫੋਰਮੇਸ਼ਨ ਰੋਜ਼ ਨੈਗੇਟਿਵ ਆ ਰਹੀ ਹੈ ਜਾਂ ਪੋਜ਼ਿਟਿਵ ਆ ਰਹੀ ਹੈ? ਕਈ ਵਾਰੀ ਪੋਜ਼ਿਟਿਵ ਇਨਫੋਰਮੇਸ਼ਨ ਵੀ ਤਾਂ ਔਖੀ ਹੋ ਜਾਂਦੀ ਨਾ, ਦਿਮਾਗਾਂ ਦੇ ਭਾਰ ਪਾ ਲੈਂਦੇ ਅਸੀਂ। ਉਹ ਸਾਰਾ ਸਿਸਟਮ ਜਿਹੜਾ ਹੈਗਾ ਸਾਡੇ ਦਿਮਾਗ ਦੇ ਵਿੱਚ, ਉਸ ਨੂੰ ਬਾਰਾਂ ਕ੍ਰੇਨੀਅਲ ਨਰਵਸ ਕਹਿੰਦੇ ਹੈਗੇ ਆ, ਜਿਹੜਾ ਉਹਨੂੰ ਸਾਰਾ ਫੰਕਸ਼ਨ ਕਰਦਾ ਆ। ਸਾਡਾ ਕਿਹੜਾ ਜ਼ਿਆਦਾ ਜਿਹੜਾ ਪਾਵਰਫੁਲ ਹੋ ਜਾਂਦਾ, ਅਸੀਂ ਉਧਰ ਨੂੰ ਝੁਕ ਜਾਂਦੇ ਆ। ਤੇ ਇਹ ਜਿਹੜੀਆਂ ਸਾਡੀਆਂ ਨਰਵਸ ਹੈਗੀਆਂ, ਇਹਨੂੰ ਮਰਕਰੀ ਗ੍ਰਹਿ ਜਿਹੜਾ ਬੁੱਧ ਜਿਹੜਾ ਉਹ ਹੈਂਡਲ ਕਰਦਾ ਆ। ਜੋਤਿਸ਼ ਦੇ ਵਿੱਚ ਇਸ ਤਰ੍ਹਾਂ ਮੰਨਿਆ ਜਾਂਦਾ ਆ। ਇਹ ਜਿੰਨੀ ਸਾਡੀ ਮੋਟਰ ਸਕਿੱਲ ਹੈ, ਜਿੰਨੀ ਸਾਡੀ ਜਦੋਂ ਜਿੰਨਾ ਇਹ ਸਾਨੂੰ ਕੁਇਕ ਜਿਹੜਾ ਜਿਹੜੇ ਸਾਡੇ ਨਾ ਰੋਂਗ ਔਰ ਰਾਈਟ ਸਾਡੀ ਬਾਡੀ ਦੇ ਐਕਸ਼ਨ ਹੈਗੇ ਆ, ਉਹ ਸਾਰੇ ਦੇ ਸਾਰੇ ਸਾਡੀਆਂ ਇਹ ਇਹ ਨਰਵਸ ਕਿੰਨੀਆਂ ਕੁ ਬਿਊਟੀਫੁਲ ਇਨਫੋਰਮੇਸ਼ਨ ਨੂੰ ਪ੍ਰੋਸੈਸ ਕਰਦੀਆਂ। ਜਿਹੜੀਆਂ ਪਿੱਛੇ ਸਾਡੀਆਂ THOUGHTS ਹੈਗੀਆਂ, ਉਹਨਾਂ ਨੂੰ ਅੱਗੇ ਕਿਸ ਹਿਸਾਬ ਦੇ ਨਾਲ, ਜੈਸੇ ਇਸ ਪੋਜ਼ਿਟਿਵ ਤਰੀਕੇ ਨਾਲ ਅਗਰ ਦੇਖੀਏ, ਕੋਈ ਅਗਰ ਮਿਊਜ਼ਿਕ ਵਜਾਉਂਦਾ, ਉਹਦੇ ਦਿਮਾਗ 'ਚ ਇੱਕ ਧੁਨ ਵੱਜਦੀ ਆ, ਉਹੀ ਧੁਨ ਉਹ ਜਿਹੜੀ ਹੈਗੀ ਆ ਹਾਰਮੋਨੀਅਮ ਜਾਂ ਕਿਸੇ ਸਾਜ਼ ਦੇ ਨਾਲ ਉਹਦੇ ਫਿੰਗਰ ਫਿੰਗਰ ਜਿਹੜੀਆਂ ਉਹਦੇ ਤੇ ਇੱਦਾਂ ਨੱਚਦੀਆਂ, ਉਹਨੂੰ ਕੱਢ ਦਿੰਦੀਆਂ। ਸੋ ਇਹ ਕੀ ਹੈਗਾ? ਇਹ ਸਾਰੇ ਦਾ ਸਾਰਾ ਜਿਹੜਾ ਹੈਗਾ ਆ ਤੁਹਾਡਾ ਜਿਹੜੀ ਸੋਚ ਜਿਹੜੀ ਹੈਗੀ ਆ, ਉਹ ਇੱਕ ਭਾਵ ਉੱਠਿਆ ਕਿਸੇ ਚੀਜ਼ ਦਾ, ਭਾਵ ਜਿਹੜਾ ਚੰਗਾ ਵੀ ਹੋ ਸਕਦਾ, ਮਾੜਾ ਵੀ ਹੋ ਗਿਆ। ਤੁਸੀਂ ਉਸ ਭਾਵ ਦੇ ਨਾਲ ਇੰਨੇ ਕੁ ਜੁੜ ਗਏ ਤੇ ਤੁਸੀਂ ਉਹਦੇ ਪਿੱਛੇ ਲੱਗ ਕੇ ਭਾਵ ਦੇ ਐਕਸ਼ਨ ਕੀਤਾ। ਜਿਹੜਾ ਐਕਸ਼ਨ ਹੈਗਾ ਆ, ਉਹਦਾ ਫਿਰ ਇੱਕ ਰਿਐਕਸ਼ਨ ਹੈ। ਸੋ ਦੋਸਤੋ, ਜਿਹੜੀ ਵੀ ਕੋਈ ਚੀਜ਼ ਹੈਗੀ ਆ, ਜਿਹੜੇ ਬੰਦੇ ਮਤਲਬ ਕਿਸੇ ਚੀਜ਼ 'ਚ ਮਾਸਟਰ ਹੋ ਜਾਂਦੇ ਆ, ਉਹ ਉਹੀ ਹੈਗੇ ਆ ਜਿਹੜੇ ਬੰਦੇ ਇੱਕ ਚੀਜ਼ ਨੂੰ, ਇੱਕ ਪ੍ਰੈਕਟਿਸ ਨੂੰ ਬਾਰ-ਬਾਰ ਕਰਦੇ ਆ, ਉਹ ਫਿਰ ਆਪਣੀਆਂ ਨਾ ਨਰਵਜ਼ ਨੂੰ ਜਿਹੜੀ ਟ੍ਰੇਨਿੰਗ ਦੇ ਦਿੰਦੇ ਆ। ਚਾਹੇ ਕੋਈ ਕੋਈ ਵੀ ਹੁਨਰ ਸਿੱਖਣ ਵਾਲਾ ਬੰਦਾ, ਚਾਹੇ ਕੋਈ ਮਿਊਜ਼ਿਕ ਸਿੱਖਦਾ, ਚਾਹੇ ਕੋਈ ਡਾਂਸਰ ਹੈਗਾ ਆ, ਚਾਹੇ ਜਿੰਨੀਆਂ ਵੀ ਮਤਲਬ ਜਿਹੜੇ ਆਰਟ ਹੈਗੇ ਆ, ਚਾਹੇ ਕੋਈ ਅੱਛਾ ਮਕੈਨਿਕ ਹੈ, ਅੱਛਾ ਡਰਾਈਵਰ ਹੈ, ਨੇਮ ਐਨੀਥਿੰਗ, ਦਿਸ ਐਵਰੀਥਿੰਗ, ਜੋ ਵੀ ਤੁਸੀਂ ਕ੍ਰੀਏਟ ਕਰਦੇ ਆ ਉਹ ਤੁਹਾਡਾ ਆਰਟ ਹੈ। ਤੁਹਾਨੂੰ ਸਮਝ ਲੱਗ ਗਈ ਚੀਜ਼, ਤੁਹਾਡੀਆਂ ਅੱਖਾਂ ਨੇ, ਤੁਹਾਡੇ ਨੱਕ ਨੇ ਪ੍ਰੋਸੈਸ ਜੋ ਇਨਫੋਰਮੇਸ਼ਨ ਕੀਤੀ। ਚਾਹੇ ਤੁਸੀਂ ਖੇਤੀ ਕਰਦੇ ਆ, ਤੁਹਾਨੂੰ ਪਤਾ ਲੱਗ ਗਿਆ ਬਾਰ-ਬਾਰ ਕਰਕੇ, ਤੁਸੀਂ ਟ੍ਰੇਨਡ ਹੋ ਗਏ ਕਿ ਹੁਣ ਟਾਈਮ ਹੈਗਾ ਬੀਜ ਪਾਉਣ ਦਾ, ਹੁਣ ਟਾਈਮ ਹੈ ਇਹ ਜਿਹੜਾ ਇਹ ਪੱਕ ਗਈ ਆ ਫਸਲ, ਜਾਂ ਜਿਹੜੀ ਜਿਹੜੀ ਕਿਹੜੀ ਚੀਜ਼, ਇੱਕ ਇੱਕ ਚੀਜ਼ ਦਾ ਫਿਰ ਤੁਸੀਂ ਤੁਸੀਂ ਮਾਸਟਰ ਹੋ ਗਏ ਨਾ ਬਾਰ-ਬਾਰ ਕਰਕੇ। ਸੋ ਇਹ ਨਰਵਸ ਜਿਹੜੀਆਂ ਹੈਗੀਆਂ, ਇਹਨਾਂ ਨੂੰ ਆਪਣੀ ਸੋਚ ਨੂੰ, ਆਪਣੀ ਸੋਚ ਦੇ ਅੰਦਰ ਜਿਹੜੀ ਪਹਿਲਾਂ ਭਾਵ ਹੈ, ਉਸ ਨੂੰ ਜਿਸ ਬੰਦੇ ਨੇ ਪਕੜ ਲਿਆ, ਉਹ ਬੰਦਾ ਜਿਹੜਾ ਆ ਫਿਰ ਆਪਣੀਆਂ ਇਹਨਾਂ ਨਰਵਸ ਨੂੰ ਜਿਹੜੀਆਂ ਪਾਵਰਫੁਲ ਕਰ ਲੈਂਦਾ ਆ, ਤੇ ਫਿਰ ਉਹ ਕੁਇਕ ਜਿਹੜੇ ਫੈਸਲੇ ਹੈਗੇ ਆ, ਜਿਹੜੇ ਉਹਦੇ ਅਗੇਂਸਟ ਹਮੇਸ਼ਾ ਜਾਂਦੇ ਆ, ਉਹ ਨਹੀਂ ਲੈਂਦਾ ਤੇ ਉਹ ਸੋਚ ਕੇ ਫੈਸਲਾ ਲੈਂਦਾ ਆ, ਤੇ ਉਹ ਫਿਰ ਇਹ ਪਾਵਰਫੁਲ ਆਪਣੇ ਆਪ ਨੂੰ ਹੋਰ ਵੀ ਕਰ ਲੈਂਦਾ ਆ। ਧੰਨਵਾਦ।